ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਸੱਤ ਤਰੀਕ ਨੂੰ ਇੱਕ ਵੱਡੀ ਵਾਰਦਾਤ ਹੋਈ ਸੀ, ਜਿਸ ਦੇ ਤਹਿਤ ਇੱਕ ਘਰ ਦੇ ਵਿੱਚ ਚੋਰੀ ਹੋਈ ਸੀ ਅ, ਨੂਰਪੁਰਾ ਬਸਤੀ ਸੰਗਰੂਰ ਦੇ ਵਿੱਚ। ਉਸ ਦੇ ਪਸ਼ਚਾਤ ਪੁਲਿਸ ਸਿਟੀ ਸੰਗਰੂਰ ਨੇ ਇੱਕ ਐਫ ਆਈ ਆਰ ਨੰਬਰ ਬੱਤੀ ਦਰਜ ਕੀਤੀ, ਜੇਰ ਧਾਰਾ ਤਿੰਨ ਸੌ ਇਕੱਤੀ ਚਾਰ ਅਤੇ ਤਿੰਨ ਸੌ ਪੰਜ ਬੀ ਐਨ ਐਸ। ਇਸ ਤੋਂ ਬਾਅਦ ਸੀ ਆਈ ਏ ਸੰਗਰੂਰ, ਸਾਡੇ ਸਾਰੇ ਅਫਸਰ ਨੇ ਮਿਹਨਤ ਕਰਕੇ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਕੇਸ ਦੇ ਵਿੱਚ ਦੋਸ਼ੀਆਂ ਦਾ ਪਰਦਾਫਾਸ਼ ਕੀਤਾ ਤੇ ਅਸੀਂ ਦੋਸ਼ੀਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਵਿੱਚੋਂ ਹੈ ਅਭਿਸ਼ੇਕ ਉਰਫ ਅਭੀ ਉਰਫ ਖੋਰਾ, ਇਹ ਅੰਬੇਦਕਰ ਨਗਰ ਦਾ ਰਹਿਣ ਵਾਲਾ ਹੈ, ਇਸ ਤੇ ਪੰਜ ਮੁਕੱਦਮੇ ਦਰਜ ਨੇ। ਉਸ ਤੋਂ ਬਾਅਦ ਹੈ ਮਨਪ੍ਰੀਤ ਸਿੰਘ ਮੋਟਾ, ਇਹ ਰਾਮਪੁਰ ਸਿਬੀਆਂ ਦਾ ਰਹਿਣ ਵਾਲਾ ਹੈ, ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ ਤਿੰਨ ਮੁਕੱਦਮੇ ਨੇ। ਫਿਰ ਪਰਮਜੀਤ ਸਿੰਘ ਉਰਫ ਤੋਤੀ, ਇਹ ਵੀ ਰਾਮਨਗਰ ਸਿਬੀਆ ਦਾ ਰਹਿਣ ਵਾਲਾ ਹੈ ਤੇ ਇਸ ਤੇ ਦੋ ਪਰਚੇ ਨੇ। ਤੇ ਅਖੀਰ ਵਿੱਚ ਹੈ ਰਜਨੀਸ਼, ਇਹ ਹੈ ਅ, ਸਾਡੇ ਸੋਈਆਂ ਰੋਡ ਦਾ ਰਹਿਣ ਵਾਲਾ। ਇਹਨਾਂ ਤੋਂ ਜੋ ਰਿਕਵਰੀ ਹੋਈ ਹੈ, ਉਸ ਦੇ ਤਹਿਤ ਅਸੀਂ ਤਫਤੀਸ਼ ਕੀਤੀ ਹੈ, ਉਸ ਤੋਂ ਬਾਅਦ ਰਿਕਵਰੀ ਹੋਈ ਹੈ ਤੇ ਹੁਣ ਅਸੀਂ ਹੁਣ ਇਹਨਾਂ ਦੀ ਰਿਮਾਂਡ ਲੈ ਕੇ ਵੀ ਅੱਗੇ ਤਫਤੀਸ਼ ਕਰਾਂਗੇ। ਇਹ ਪਹਿਲਾਂ ਜੇਲ੍ਹ 'ਚ ਵੀ ਰਹਿ ਚੁੱਕੇ ਆ, ਪਿਛਲੇ ਸਾਲ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ ਤੇ ਇਹ ਤੁਸੀਂ ਕਹਿ ਸਕਦੇ ਹੋ ਕਿ ਜਿੰਨੇ ਇਹਨਾਂ ਤੇ ਪੰਜ, ਤਿੰਨ ਤੇ ਦੋ ਮੁਕੱਦਮੇ ਨੇ, ਕਿ ਇਹ ਥੋੜੇ ਕ੍ਰਾਈਮ ਪੇਸ਼ਾ ਅ, ਮ- ਸਾਰੇ ਅਕਿਊਜ਼ਡ ਨੇ ਤੇ ਇਹਨਾਂ ਦੀ ਅਸੀਂ ਜੋ ਹੋਰ ਵੀ ਬਣਦੀ ਕਾਰਵਾਈ ਹੈ, ਉਹ ਵੀ ਅੱਗੇ ਕਰਾਂਗੇ। ਜੀ, ਬਰਾਮਦਗੀ ਦੇ ਵਿੱਚ ਤਾਂ ਕਾਫੀ ਕੀਮਤੀ ਸਮਾਨ ਹੈ ਜੋ ਉਹ ਹੋਇਆ। ਜਿਹੜੇ ਦੋਸ਼ੀ ਨੇ ਚਾਰੇ, ਇਹ ਤੇਈ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਦੇ ਵਿਚਕਾਰ ਇਹਨਾਂ ਦੀ ਏਜ ਹੈ ਤੇ ਬਾਹਰ ਨੇ।
ਕਿੰਨੇ ਟਾਈਮ ਦੇ ਵਿੱਚ ਫੜ ਲਏ ਗਏ?
ਇਹ ਜੀ ਤੁਰੰਤ ਫੜ ਲਏ ਗਏ ਸੀਗੇ, ਮੁਕੱਦਮਾ ਦਾ ਚੌਵੀ ਘੰਟੇ ਦੇ ਤੋਂ ਘੱਟ ਵਿੱਚ ਟ੍ਰੇਸ ਕਰ ਲਿਆ ਸੀ।
ਠੀਕ।